ਰਾਮ ਰਾਮ ਜੀ। Bhai Bala Ji ਕਹਿਣ ਲੱਗੇ ਕਿ ਇੱਕ ਦਿਨ ਮੈਂ ਮਾਤਾ ਸੁਲੱਖਣੀ ਜੀ ਪਾਸ ਬੈਠਾ ਸਾਂ। ਸੁਭਾਵਿਕ ਹੀ ਸੁਲੱਖਣੀ ਮਾਤਾ ਨੇ ਮੈਨੂੰ ਕਿਹਾ ਕਿ ਬਾਲਾ ਜੀ, ਹੁਣ ਤੁਸੀਂ ਤਪਾ ਜੀ ਨੂੰ ਵਿਸ਼ਰਾਮ ਕਰਨ ਦਿਓ, ਇੱਕ ਥਾਂ ਟਿਕ ਕੇ ਬੈਠਣ ਦਿਓ। ਜੇ ਤੁਸੀਂ ਇੱਥੇ ਰਹੋਗੇ ਤਾਂ ਫਿਰ ਤਪਾ ਜੀ ਤੁਹਾਡੇ ਨਾਲ ਯਾਤਰਾ ਲਈ ਨਿਕਲ ਜਾਣਗੇ। ਬਾਲਾ ਜੀ ਨੇ ਕਿਹਾ ਕਿ ਮੈਂ ਮਾਤਾ ਸੁਲੱਖਣੀ ਜੀ ਦੀ ਗੱਲ ਨੂੰ ਸਮਝ ਗਿਆ। ਫਿਰ ਮੈਂ ਨਾਨਕ ਜੀ ਕੋਲ ਗਿਆ। ਮੈਂ ਨਾਨਕ ਜੀ ਨੂੰ ਕਿਹਾ, ਨਾਨਕ ਜੀ, ਹੁਣ ਤੁਸੀਂ ਆਪਣੀ ਗੱਦੀ ਕਿਸ ਨੂੰ ਦਿਓਗੇ? ਸ਼੍ਰੀ ਚੰਦ ਜੀ ਨੂੰ, ਲక్ష్ਮੀਦਾਸ ਜੀ ਨੂੰ ਜਾਂ ਕਿਸੇ ਹੋਰ ਨੂੰ? ਨਾਨਕ ਜੀ ਨੇ ਕਿਹਾ ਕਿ ਮੈਂ ਇਹ ਗੱਦੀ ਤ੍ਰਿਹਨ ਖੱਤਰੀ ਭਾਈ ਲਹਿਣਾ ਜੀ ਨੂੰ ਦੇਵਾਂਗਾ। ਉਹ ਮੇਰਾ ਹੀ ਰੂਪ ਹੋਵੇਗਾ, ਉਸ ਵਿੱਚ ਤੁਸੀਂ ਮੈਨੂੰ ਹੀ ਦੇਖੋਗੇ। ਫਿਰ ਭਾਈ ਬਾਲਾ ਜੀ ਨੇ ਕਿਹਾ ਕਿ ਨਾਨਕ ਜੀ, ਹੁਣ ਮੇਰਾ ਸਰੀਰ ਬਿਰਧ ਹੋ ਗਿਆ ਹੈ, ਮੈਨੂੰ ਹੁਣ ਤੁਸੀਂ ਆਗਿਆ ਦਿਓ, ਮੈਂ ਆਪਣੇ ਘਰ ਜਾਣਾ ਚਾਹੁੰਦਾ ਹਾਂ। ਹੁਣ ਮੈਂ ਆਪਣੇ ਘਰ ਕੁਝ ਸਮਾਂ ਬਤੀਤ ਕਰਨਾ ਚਾਹੁੰਦਾ ਹਾਂ। ਜਦੋਂ ਤੁਸੀਂ ਮੈਨੂੰ ਆਗਿਆ ਦਿਓਗੇ, ਮੈਂ ਤੁਹਾਡੇ ਚਰਨਾਂ 'ਚ ਹਾਜ਼ਰ ਹੋ ਜਾਵਾਂਗਾ। ਨਾਨਕ ਜੀ ਨੇ ਕਿਹਾ ਕਿ ਤੁਸੀਂ ਕਦੀ ਮੇਰੇ ਤੋਂ ਦੂਰ ਹੋ ਹੀ ਨਹੀਂ ਸਕਦੇ, ਤੁਸੀਂ ਹਮੇਸ਼ਾ ਮੇਰੇ ਅੰਗ ਸੰਗ ਹੀ ਹੋ। ਜਿਸ ਦਾ ਮਨ ਮਿਲਿਆ ਹੋਏ ਉਹ ਨਾਲ ਹੀ ਹੁੰਦਾ ਹੈ, ਜਿਸ ਦਾ ਮਨ ਨਾ ਮਿਲਿਆ ਹੋਏ ਉਹ ਨਜ਼ਦੀਕ ਹੋ ਕੇ ਵੀ ਬਹੁਤ ਦੂਰ ਹੁੰਦਾ ਹੈ। ਤੁਸੀਂ ਕੋਈ ਚਿੰਤਾ ਨਹੀਂ ਕਰਨੀ, ਅਸੀਂ ਤੁਹਾਡਾ ਭਾਵ ਸਮਝ ਗਏ ਹਾਂ। ਤੁਸੀਂ ਜਾਓ, ਘਰ ਜਾ ਕੇ ਸਤਿਨਾਮ ਦਾ ਸਿਮਰਨ ਕਰੋ ਅਤੇ ਚੰਗੀ ਕਮਾਈ ਨੇਕ ਕਮਾਈ ਕਰੋ। ਜਦੋਂ ਸਾਨੂੰ ਜ਼ਰੂਰਤ ਹੋਏਗੀ ਤੁਹਾਨੂੰ ਅਸੀਂ ਬੁਲਾ ਲਵਾਂਗੇ। ਇਹ ਕਹਿ ਕੇ ਬਾਲਾ ਜੀ ਨਾਨਕ ਜੀ ਦੇ ਚਰਨਾਂ 'ਚ ਮਸਤਕ ਨਿਵਾ ਕੇ ਤਲਵੰਡੀ ਸਾਹਿਬ ਚਲੇ ਗਏ। ਬਾਲਾ ਜੀ ਨੇ ਕਿਹਾ ਕਿ ਇਸ ਦੇ ਬਾਅਦ ਮੈਂ ਤਲਵੰਡੀ ਵਿੱਚ ਹੀ ਰਹਿਣ ਲੱਗ ਪਿਆ। ਫਿਰ ਇੱਕ ਦਿਨ ਮੈਂ ਸੁਣਿਆ ਕਿ ਕਰਤਾਰਪੁਰ ਵਿੱਚ ਨਾਨਕ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂਗੱਦੀ ਦੇ ਦਿੱਤੀ ਹੈ। ਉਸ ਦੇ ਬਾਅਦ ਮੈਂ ਹੁਣ ਤੁਹਾਡੇ ਦਰਸ਼ਨਾਂ ਲਈ ਆਇਆ ਹਾਂ। ਤੁਸੀਂ ਨਾਨਕ ਜੀ ਦੇ ਹੀ ਰੂਪ ਹੋ। ਤੁਸੀਂ ਆਪ ਹੀ ਆਪਣੀ ਜੀਵਨੀ ਮੇਰੇ ਕੋਲ ਲਿਖਵਾਈ ਹੈ ਅਤੇ ਪੰਕਤੀਬੱਧ ਕਰਾ ਕੇ ਤੁਸੀਂ ਆਪ ਹੀ ਇਹ ਸਾਰਾ ਕੰਮ ਸੰਪੂਰਨ ਕਰਾਇਆ ਹੈ। ਇਸ ਵਿੱਚ ਮੇਰਾ ਕੁਝ ਵੀ ਲੈਣਾ ਦੇਣਾ ਨਹੀਂ, ਇਹ ਸਭ ਤੁਹਾਡੀ ਹੀ ਲੀਲਾ ਹੈ। ਭਾਈ ਲਹਿਣਾ ਜੀ ਮੁਸਕਰਾਉਣ ਲੱਗ ਪਏ। ਲਹਿਣਾ ਜੀ ਨੇ ਕਿਹਾ, ਭਾਈ ਬਾਲਾ ਜੀ, ਤੁਸੀਂ ਸਿੱਖਾਂ ਉੱਤੇ ਬਹੁਤ ਵੱਡੀ ਮਿਹਰਬਾਨੀ ਕੀਤੀ ਹੈ ਜੋ ਨਾਨਕ ਜੀ ਦੀ ਚਰਿੱਤਰਾਵਲੀ, ਨਾਨਕ ਜੀ ਦਾ ਜੀਵਨ ਚਰਿੱਤਰ ਕਲਮਬੰਦ ਕਰਾਇਆ ਹੈ। ਸਾਰੇ ਸਿੱਖ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ। ਫਿਰ ਬਾਲਾ ਜੀ ਨੇ ਕਿਹਾ ਕਿ ਮੇਰਾ ਹੁਣ ਸਰੀਰ ਬਹੁਤ ਬਿਰਧ ਹੋ ਗਿਆ ਹੈ, ਤੁਸੀਂ ਹੁਣ ਆਗਿਆ ਕਰਕੇ ਮੈਨੂੰ ਮੁਕਤੀ ਦਿਓ। ਮੈਂ ਹੁਣ ਸੱਚਖੰਡ ਨਾਨਕ ਜੀ ਦੇ ਚਰਨਾਂ 'ਚ ਜਾਣਾ ਚਾਹੁੰਦਾ ਹਾਂ।
ਬਾਲਾ ਜੀ ਨੇ ਕਿਹਾ ਕਿ ਹੁਣ ਮੈਨੂੰ ਕਿਰਪਾ ਕਰਕੇ ਮੁਕਤੀ ਦੇ ਦਿਓ। ਭਾਈ ਲਹਿਣਾ ਜੀ ਨੇ ਕਿਹਾ ਕਿ ਇਤਨੇ ਉਤਾਵਲੇ ਨਾ ਹੋਵੋ, ਹਾਲੇ ਦੋ ਮਹੀਨੇ ਤੁਹਾਡੀ ਉਮਰ ਸ਼ੇਸ਼ ਹੈ, ਤੁਸੀਂ ਹੁਣ ਤਲਵੰਡੀ ਨਹੀਂ ਜਾਣਾ, ਤੁਸੀਂ ਖਡੂਰ ਸਾਹਿਬ ਹੀ ਰਹਿਣਾ ਹੈ ਅਤੇ ਮੇਰੇ ਕੋਲ ਹੀ ਰਹਿ ਕੇ ਸਤਿਨਾਮ ਦਾ ਸਿਮਰਨ ਕਰਨਾ ਹੈ। ਬਾਲਾ ਜੀ ਨੇ ਕਿਹਾ, ਜੋ ਤੁਹਾਡੀ ਆਗਿਆ। ਫਿਰ ਬਾਲਾ ਜੀ ਖਡੂਰ ਸਾਹਿਬ ਹੀ ਦੋ ਮਹੀਨੇ ਬਿਤਾ ਕੇ ਪਰਮਾਤਮਾ ਦੀ ਬੰਦਗੀ ਕਰਨ ਲੱਗ ਪਏ ਅਤੇ ਲਹਿਣਾ ਜੀ ਦੇ ਚਰਨਾਂ 'ਚ ਸੇਵਾ ਕਰਨ ਲੱਗੇ। ਦੋ ਮਹੀਨੇ ਦਾ ਸਮਾਂ ਬਤੀਤ ਹੋਇਆ। ਭਾਈ ਬਾਲਾ ਜੀ ਦੇ ਅੰਤਿਮ ਸਮਾਂ ਨਜ਼ਦੀਕ ਆ ਗਿਆ। ਬਾਲਾ ਜੀ ਨੇ ਜ਼ਮੀਨ ਵਿੱਚ ਗੋਹੇ ਦਾ ਪੋਚਾ ਲਵਾ ਕੇ, ਗਾਈਂ ਦੇ ਗੋਬਰ ਦਾ, ਅਤੇ ਆਪਣਾ ਸਰੀਰ ਉੱਥੇ ਬਹੁਤ ਸਹਿਜ ਤਰੀਕੇ ਨਾਲ ਛੱਡ ਦਿੱਤਾ। ਭਾਈ ਲਹਿਣਾ ਜੀ ਉਸ ਸਮੇਂ ਉੱਥੇ ਮੌਜੂਦ ਸਨ ਅਤੇ ਭਾਈ ਲਹਿਣਾ ਜੀ ਨੇ ਭਾਈ ਬਾਲਾ ਜੀ ਦਾ ਅੰਤਿਮ ਸੰਸਕਾਰ ਆਪਣੇ ਹੱਥਾਂ ਨਾਲ ਕੀਤਾ। ਭਾਈ ਬਾਲਾ ਜੀ ਸਰੀਰ ਤਿਆਗ ਕੇ ਸੱਚਖੰਡ ਨਾਨਕ ਜੀ ਦੇ ਚਰਨਾਂ 'ਚ ਵਿਲੀਨ ਹੋ ਗਏ। ਧੰਨਵਾਦ।